ਕਿਸੇ ਦੀ ਵੀ ਚੀਜ਼ ਹੈ ਯਾਰ।
ਅੱਠ ਦਾ। ਲੈ ਵੀ ਦੋਸਤੋ, ਆ ਬੱਕਰੇ ਦਾ ਵੀ ਸੌਦਾ ਹੋ ਗਿਆ ਅੱਠ ਹਜ਼ਾਰ ਦਾ। ਕਿਹਨੇ ਖਰੀਦਿਆ ਇਹ?
ਸੋਨੂ ਨੇ।
ਸੋਨੂ ਨੇ। ਤੇ ਅੱਠ ਹਜ਼ਾਰ ਚ ਲਿਖਾਈ ਆਪੋ ਆਪਣੀ।
ਲਿਖਾਈ ਆਪੋ ਆਪਣੀ ਅੱਠ ਹਜ਼ਾਰ।
ਠੀਕ ਆ। ਲੈ ਵੀ ਖੱਪਿਆਂ ਵਾਲੇ ਤੋਂ ਆਏ ਸੀਗੇ ਬਾਈ ਸੋਨੂ ਮੁਕਤਸਰ ਤੋਂ ਸੀ। ਇਹਨੂੰ ਅੱਗੇ ਵੀ ਦੋ ਬੱਕਰੇ ਦਵਾਏ ਆ, ਇਹ ਦਵਾਤਾ ਤੇ ਅੱਠ ਹਜ਼ਾਰ ਚ ਲਿਖਾਈ ਆਪੋ ਆਪਣੀ। ਇਹ ਸੋਨੂ ਨੇ ਹੀ ਲਿਆ, ਲਿਖ ਦੇ। ਖੱਪਿਆਂ ਵਾਲੀ ਤੋਂ। ਕਿਹਨੇ ਖਰੀਦ ਲਈ ਇਹ? ਈਸਰ ਨੂੰ। ਲੈ ਵੀ ਈਸਰ ਨੂੰ ਵੀ ਦਵਾਤੀ ਆ। ਈਸਰ ਕਿੰਨੇ ਚ ਸੌਦਾ ਆ ਗਿਆ? ਨੌ ਹਜ਼ਾਰ ਦਾ। ਠੀਕ ਆ। ਲੈ ਵੀ ਈਸਰ ਦੀ ਵੀ ਅੱਖ ਸੀ ਇਹ ਤੇ ਸੁਬਾਹ ਦੀ ਟਿਕਾਈ ਬੈਠਾ ਸੀ, ਕਹਿੰਦਾ ਇਹੀ ਲੈ ਕੇ ਜਾਣੀ ਆ। ਨਹੀਂ ਨਹੀਂ ਸਹੀ ਆ, ਸਹੀ ਆ ਬਾਈ ਸੋਨੂ। ਠੀਕ ਆ।
ਧੱਕੇ ਨਾਲ ਕਰਾਇਆ ਬਾਈ ਨੇ ਖਿੱਚ ਕੇ ਸੌਦਾ।
ਨਹੀਂ ਨਹੀਂ ਸਹੀ ਆ, ਸਹੀ ਆ। ਖੁਸ਼ ਆ ਬਾਈ? ਠੀਕ ਆ। ਤੂੰ ਵੀ ਉਹਦੇ ਨਾਲ ਸੁਬਾਹ ਦਾ ਕਹਿੰਦਾ ਸੀ ਯਾਰ ਕੋਈ ਆਵੇ। ਹਾਂ ਨਹੀਂ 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 ਸਹੀ ਆ ਬਾਈ, ਨਹੀਂ ਨਹੀਂ ਸਹੀ ਆ ਯਾਰ। ਚਲੋ ਈਸਰ ਵੀ ਆਇਆ ਸੀ ਬਾਈ, ਇਹਨੂੰ ਵੀ ਸੱਦਿਆ ਸੀ। ਹਾਂ
ਵੇਖੋ ਥਾਂ ਤੋਂ
ਥਾਣ ਥੁਣ ਵੇਖ ਲਓ ਬਾਈ,
ਨਹੀਂ ਮੰਨਦਾ ਨਹੀਂ ਫਿਰ ਕੋਈ ਨਹੀਂ। ਵੇਖ, ਉਹ ਵੇਖ ਲੈ, ਨਹੀਂ ਕਿਉਂ ਨਹੀਂ ਤੂੰ ਐਵੇਂ ਭੱਜੀ ਜਾਂਦਾ। ਲੈ ਦੀ ਵੇਖ ਬਾਈ, ਵੇਖ ਲੋ।
ਖੋਲ ਲਓ ਬਾਈ। ਲਓ ਲਿਆ ਬਾਈ ਲਿਆ।
ਕੋਈ ਨਹੀਂ ਫਿਰ ਸਾਂਗਾਂ 'ਚ ਨਹੀਂ ਪੈ।
ਇਹ ਬਾਈ ਬੱਬੀ ਨੂੰ ਇੱਥੇ ਹੀ ਦਵਾਈ ਸੀ ਬੱਕਰੀ, ਤਿੰਨ ਬੱਚਿਆਂ ਵਾਲੀ, ਤੇ ਗਾਂ ਸੌਦਾ ਹੋ ਗਿਆ ਬਾਈ। ਹਾਂ
ਬੱਚੇ ਕੋਈ ਨਹੀਂ।
ਆ ਵੇਖੋ ਬਈ ਯਾਰ।
ਵੇਖ ਲਓ ਬਾਈ, ਥਾਣ ਥੁਣ ਬਾਈ ਚੈੱਕ ਕਰ ਲਾ, ਧਾਰਾਂ ਮਾਰ ਕੇ ਚੈੱਕ ਕਰ ਲਓ।
ਵੇਖ ਲੈ ਥਾਂ,
ਮੁੜ ਕੇ ਨਾਲੇ ਚੁੰਗ ਜਾਣਾ।
ਹਾਂ ਬਾਈ ਸਹੀ ਗੱਲ ਆ, ਥਾਣ ਥੁਣ ਵੇਖ ਲਓ, ਚੈੱਕ ਕਰ ਲਓ, ਸਾਰਾ ਕੁਝ ਓਕੇ ਵੇਖ ਲਓ ਬਾਈ।
ਵੇਖ ਲੈ ਨਾੜ ਨੂੜ ਵੇਖ ਲੈ ਥਾਣ 'ਚ। ਬੱਕਰੀ ਨਹੀਂ ਮਾੜੀ ਤੈਨੂੰ ਇਹ ਬਾਜ ਕੋਈ ਬੰਦਾ ਕਹਦੇ ਮਾੜੀ ਹੈ ਤਾਂ ਹੋਰ ਦੱਸ।
ਹਾਂ ਠੀਕ ਆ ਜੀ। ਅੱਛਾ ਵੇਖ ਲਾ ਬਾਈ।
ਛੱਡ ਦੇਗਾ ਦੇਖ ਰਹੇ ਤੇ
ਚੰਗਾ ਦੇ।
ਮੈਂ ਵਾਂਗੂ ਵਰਦੀ ਹੈ ਯਾਰ।
ਹਾਂ
ਤੂੰ ਵੀ ਦੁੱਧ ਕਰੇ ਉਹਨੂੰ ਇੱਕ ਨੂੰ ਪੈ ਜਾ ਥਾਂ ਨਹੀਂ ਮਿਲਦਾ ਪਿਆ।
ਆ
ਹਾਂ, ਦੋ ਆ ਕੀ ਕਰ ਰਹੇ?
ਇਹ ਵੀ ਕੀ ਕਰਨ ਵਿਚਾਰੇ ਯਾਰ। ਲੈ ਬਈ ਵਾਧੇ ਨਾਲ ਬੱਕਰੀ ਦੇਤੀ ਆ, ਬੱਬੀ ਬੜਿੰਗ ਤੋਂ ਦਵਾਤੀ ਆ ਸੋਹਣੇ ਵਾਲੀਆਂ ਨੂੰ।
ਕਰ ਦੋ ਪੈਸੇ ਲਿਆ। ਤੂੰ ਵੀ ਇੱਕ ਛੋਟਿਆ ਆ ਦੂਜੇ ਤੇਰਾ ਪੰਜ ਹਜ਼ਾਰ ਲਿਆਉਂਦੇ, ਬਾਰਾਂ ਹਜ਼ਾਰ ਫੜ ਲਓ।
ਚਾਹੀਦਾ ਬੱਕਰਾ।
ਹਾਂ ਉਹ ਫੜਾਤੀ ਆਪਾਂ ਸਾਈ
ਕੁਛ ਨਹੀਂ ਇਹਦਾ, ਫੜ ਲਾ ਫਿਰ।
ਸਤਾਰਾਂ ਚ ਕਰਾ ਦੀ ਕਾਲੇ, ਲਿਖਾਈ ਆਪੋ ਆਪਣੀ, ਠੀਕ ਆ?
ਸਤਾਰਾਂ ਚ ਲਿਖਾਈ ਆਪੋ ਆਪਣੀ। ਠੀਕ ਆ ਬਾਈ। ਲੈ ਵੀ ਸਤਾਰਾਂ ਹਜ਼ਾਰ ਚ ਹੋ ਗਈ ਲਿਖਾਈ ਆਪੋ।
ਏ
ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਵੀ, ਫੜ ਲਿਓ।
ਆਜੋ ਆਜੋ।
ਗਿਣ ਪੈਸੇ।
ਤੂੰ ਗਿਣ ਲਾ ਪੰਜ।
ਤੂੰ ਗਿਣ ਦੇ, ਤੂੰ ਗਿਣ ਲਾ ਕੁਲਦੀਪ।
ਪੰਜ ਆਇਆ ਬਾਈਆਂ ਦਾ।
ਪੰਜ ਆ ਗਿਆ ਸੀ।
ਬਾਰਾਂ ਦੇਣਾ ਵੀ।
ਬਾਰਾਂ।
ਉਹ ਭਰਾਵਾ, ਬਾਰਾਂ ਰਹਿ ਗਿਆ।
ਵੜਿੰਗਾ।
ਨੌ ਮਿੰਟ। ਹਾਂ, ਐ ਕਹਿੰਦਾ ਨਾ ਅਵਲ ਜਾ ਦਿੰਦੇ ਆ ਭਰਾਵਾ ਇਹ ਥੋੜ।
ਤੇ ਪੰਜ ਨੋਟ ਉਹ ਆ।
ਸਹੀ ਹੈ ਜੀ,
ਹੋ ਗਿਆ ਜੀ ਪੂਰੇ।
ਠੀਕ ਹੈ ਜੀ। ਲੈ ਵੀ ਆਹ ਬੱਕਰੀ ਦੇ ਜਿਹੜੇ ਪੈਸੇ ਰਹਿੰਦੇ ਸੀ ਬਾਈ, ਤਿੰਨ ਬੱਚਿਆਂ ਵਾਲੇ ਦਾ ਸੌਦਾ ਇਹ ਸਤਾਰਾਂ ਹਜ਼ਾਰ ਚ, ਲਿਖਾਈ ਆਪੋ ਆਪਣੀ ਸੀ। ਇਹ ਜਾਦੇ ਹੋਰਾਂ ਨੇ ਦਵਾਈ ਆ ਸੋਹਣੇ ਵਾਲਿਆਂ ਨੂੰ, ਸਤਾਰਾਂ ਹਜ਼ਾਰ ਦੀ ਹੋਈ ਆ, ਲਿਖਾਈ ਆਪੋ ਆਪਣੀ। ਕੋਈ ਗੱਲ ਨਹੀਂ ਭਾਈ।
ਦੇ ਦੇ ਯਾਰ,
ਫਿਰ ਵਜਨ ਹੀ ਵਿਕਣਾ ਹੁੰਦਾ।
ਜਿਵੇਂ ਆਂਦਾ ਉਵੇਂ ਦੇ ਦੇ, ਤੇਰੇ ਐਵੇਂ ਹੀ ਵਿਕਣਾ, ਜਿੱਥੇ ਮਰਜ਼ੀ ਤੂੰ ਜਿੱਥੇ ਮਰਜ਼ੀ ਮੰਨ ਜਾ ਤੂੰ ਗੱਲ। ਉਹ ਗੱਲ ਤਾਂ ਸੁਣ ਲੈ, ਨਹੀਂ ਵਾਲੇ ਨੂੰ ਦੇ ਦੇ।
ਅੱਗੇ ਮੈਂ ਤੈਨੂੰ ਉਹਦਾ ਆਖਿਆ, ਤੂੰ ਕਹਿੰਦਾ ਉਹ ਦੋ ਬੱਕਰੇ ਦੀ ਪਰਚੀ ਪਵਾ ਦੇ।
ਉਵੇਂ ਨਹੀਂ ਮੈਨੂੰ ਪਤਾ ਸੌਦਾ ਕਰਦਾ ਉਹ।
ਉਹ ਮਾਰਦੇ ਮਾਰਦੇ ਕੁਛ ਨਹੀਂ ਹੁੰਦਾ, ਸ਼ਾਮ ਹੁੰਦੀ ਜਾਂਦੀ
ਮੰਨ ਜਾ ਹੁਣ ਵੀ ਐਵੇਂ ਪੰਜ ਸੱਤ ਸੌ ਲੱਗੇ ਪੰਜ
ਪਤਾ ਕੀ ਆ, ਮੇਰੀ
ਚੱਲ।
ਐਵੇਂ ਯਾਰ, ਉਹ ਕਿਸਾਨਾਂ ਚ ਕਾਹਤੋਂ ਪਿਆ ਗਾ?
ਪਹਿਲਾਂ ਮੇਰੀ ਪਹਿਲਾਂ ਮੇਰੀ ਗੱਲ ਸੁਣ।
ਇੰਨੇ ਦਾ ਵਜਨ ਘਟਣ ਲੱਗਿਆ ਤੇਰਾ।
ਇਹ ਤਾਂ ਤੈਨੂੰ ਵੀ ਪਤਾ ਨਾ ਉਹ ਚੀਜ਼ ਤੇ ਜੋ ਵਜ਼ਨ ਫਰਕ ਆ ਨਾ।
ਉਹ ਤਾਂ ਫਰਕ ਹੀ ਹੈ, ਪਤਾ ਹੀ ਹੈ ਰੇਟ ਦਾ ਹੀ ਫਰਕ ਹੈ ਨਾ।
ਫੇਰ ਤੂੰ ਆਪ ਹੀ ਸਿਆਣਾ ਗਾ, ਪੈਸੇ ਕਿਵੇਂ ਪੂਰੇ ਹੋਣਾ? ਗਲਤ ਨਹੀਂ ਲਾਉਂਦੇ ਹੁੰਦੇ ਮੁੱਲ। ਹਾਂ, ਇੱਕੋ ਜਿਹੀ ਹੁੰਦੀ ਫਿਰ ਆਪੇ ਚ ਮੁੱਲ ਆਪੇ ਲਾ ਲੈਂਦੇ, ਤੈਨੂੰ ਪਤਾ ਹੀ ਹੈ।
ਮੈਂ ਤਾਂ ਅੱਧ ਵਿਚਾਰਾ ਕਰ ਦਿੰਦਾ ਹੈ।
ਨਹੀਂ,
ਉਹ ਕੱਢ ਦੇਗਾ ਫਿਰ ਮਾੜੀ ਮੋਟੀ ਐਵੇਂ ਕਿੱਡੀ ਕੁ ਗੱਲ।
ਮੇਰੀ ਗੱਲ ਸੁਣੀ, ਮੈਂ ਆਣਾ ਇੱਕ ਮਿੰਟ ਕਹਿਣਾ ਹੁੰਦਾ ਤਾਂ ਮੰਨਦੇ ਸਿਰ ਤੂੰ ਅੱਠ ਹਜ਼ਾਰ ਦੀ ਜੋੜੀ ਵੀ ਕਹਿ ਸਕਦਾ।
ਓਏ ਉਹ ਵੀ ਬੰਦਾ ਉਵੇਂ ਆ ਵਿਚਾਰਾ, ਕਿਹੜਾ ਕੋਈ ਵਪਾਰੀ ਆ ਉਹ।
ਜਿੰਨਾ ਦਾ ਮਾਲ ਸੀ ਉਹਨਾਂ ਦਾ ਕਹਿ ਤਾ, ਜਿੰਨਾ ਦਾ ਮਾਲ ਸੀ ਤੈਨੂੰ ਉਹਨੇ ਦਾ ਕਹਿ ਤਾ।
ਦੇ ਦੇ ਯਾਰ, ਬਸ ਲਿਖਾਈ ਉਹ ਕਰਾ ਦੂਗਾ ਬਾਰਾਂ ਹਜ਼ਾਰ।
ਬਸ ਸਹੀ ਆ।
ਲਿਖਾਈ ਕਰਾ ਮੰਨ
ਉਹ ਤਰਦੇ ਰੱਖ ਲੈ, ਉਹ ਗੁੱਟੀ ਤੇ ਰਬੜ ਚੜਾ ਦੀ ਤੇਰੇ, ਉਹ ਤੇਰੇ ਗੁੱਟੀ ਤੇ ਰਬੜ ਚੜਾ ਦੀ।
ਤੇ ਲਿਖਾਈ ਵੀ ਕਰਾਊਗਾ, ਹੁਣ ਪੰਜ ਸੌ ਪੈ ਜਾਣਾ।
ਕਰ ਲਾ, ਕੁਛ ਨਹੀਂ ਹੁੰਦਾ ਫਿਰ ਜੇ ਜੇ ਹੋਰ ਲਾ
ਓਏ ਉਹਨੂੰ ਪੰਜ ਸੌ ਪੈ ਜਾਣਾ, ਸਾਢੇ ਬਾਰਾਂ ਚ ਹੀ ਪੈ ਗਿਆ।
ਦਵਾ ਦਿੰਨੇ ਉਹ ਵੀ।
ਕਿੰਨੇ ਚ ਵੜਦਾ?
ਇਹਦੇ ਵਿੱਚ ਕਿਹੜਾ ਕੋਈ ਓਹਲੇ ਵਾਲੀ ਗੱਲ ਆ, ਉਹ ਲੈਣ ਵਾਲਾ ਵੀ ਕੋਲੇ, ਤੂੰ ਵੀ ਕੋਲੇ ਆ। ਇੱਕ ਤਾਂ ਹੋਏ ਬੰਦਾ ਯਾਰ ਫਾਦੂ ਵੱਧ ਘੱਟ ਲਵਾਈ ਜਾਂਦਾ ਵੀ।
ਪੁੱਛ ਲਾ, ਪੁੱਛ ਲਾ।
ਨਹੀਂ ਕਰ ਕੋਈ ਐਵੇਂ ਪਰੇ ਠੀਕ ਆ।
ਸਾਢੇ ਬਾਰਾਂ ਦੇ ਹੋ ਗਿਆ। ਓ ਯਾਰ ਦੱਸ ਰਿਹਾ ਉਹੀ ਗੱਲ ਆ ਯਾਰ,
ਓ ਬਸ ਬਸ, ਤੇ ਪੈਸੇ।
ਐਵੇਂ ਉਹੀ ਗੱਲ।
ਓ ਕੁਲਦੀਪ,
ਉਹ ਬਾਹਲਾ ਫਰਕ ਨਹੀਂ ਬਸ।
ਓ ਕੁਲਦੀਪ, ਓ ਕੁਲਦੀਪ ਆਇਆ।
ਆਇਆ ਆ ਗਣਾ ਪੈਸੇ ਯਾਰ, ਆਇਆ।
ਲਿਖਾਈ ਤਾਂ ਇਹਨੂੰ ਦੇਣੀ, ਮੈਂ ਨਹੀਂ ਦੇਣੀ ਹੁਣ।
ਓਏ ਉਹ
ਹੋ ਜੂਗਾ, ਐਵੇਂ ਮਾਰੀ ਜਾਂਦਾ ਤੂੰ।
ਓ ਯਾਰ
ਹਾਂ, ਸਹੀ ਗੱਲ ਲਿਖਾਈ
ਓ ਯਾਰ ਕਾ ਦੇ ਦੇ ਐਵੇਂ ਉਹੀ ਗੱਲਾਂ ਤੇਰੀਆਂ ਦੇ ਤੂੰ ਫਿਰ ਕੰਮ ਤੂੰ ਭੁੱਲ ਐਵੇਂ ਜੋ ਮੈਂ ਫਿਰ
ਸੌਦਾ ਭਾਵੇਂ ਬਹੁਤ ਤੂੰ ਲੱਖ ਦਾ ਕਰੀ ਜਾਂਦਾ।
ਮੈਂ ਨਹੀਂ ਦੇਣਾ, ਸਿੱਧੀ ਗੱਲ ਆ, ਹੁਣ ਬੰਦਾ ਦੱਸੀ ਜਾਂਦਾ।
ਉਹ ਚੱਲ ਤੂੰ ਦੇ ਇੱਕ ਵਾਰੀ, ਕੋਈ ਨਹੀਂ ਮੈਂ ਕੱਢ ਦੂੰ ਤੇਰੇ ਢਿੱਡ ਚੋਂ ਪੈਸੇ, ਐਵੇਂ ਮੇਰੇ ਕਰਕੇ ਸਾਲੇ ਉਹ ਦੂਰ ਨੂੰ ਭੱਜ ਜਾਂਦੇ।
ਨਾ ਨਾ, ਉਹ ਪੈਸੇ ਦਾ ਦੇ ਯਾਰ।
ਦੇ ਦੇ ਬਾ
ਹਾਂ,
ਇਹ ਵੀ ਦੋਸਤੋ ਆਹ ਦੋ ਬੱਕਰਿਆਂ ਦਾ ਸੌਦਾ ਹੋਇਆ।
ਸਾਲੇ ਕੀ ਦਾ ਕਿੰਨੀਆਂ ਕਿਸਾਨ
ਦਿੱਤੇ ਨਹੀਂ ਦਿੱਤੇ ਨਹੀਂ, ਪਹਿਲਾਂ ਨਹੀਂ ਦਿੱਤਾ ਤਾਂ ਕਹਿ ਦੇ।
ਉਹਨੇ ਵੇਲਾ ਮੈਂਬਰਾਂ ਉਹ ਭੈਣ ਪਕਾਈ ਦੇ ਹੀ ਲਏ ਆ ਦੱਸ।
ਸੌਦਾ ਇਹ ਖਿੱਚ ਖਿੱਚ ਕੇ ਲੈ ਕੇ ਦਿੱਤੇ।
ਮਹਾ ਤਾਂ ਨਾਲੇ ਤੇਰਾ ਭਾ ਫਾਇਦਾ
ਲੈ
ਉਹੀ ਤਾਂ ਗੱਲ ਆ, ਹੁੰਦੇ ਸੀਗੇ ਬਾਈ ਸਾਰੇ ਪਾਸੇ ਹੋ ਗਏ ਸੀਗੇ ਨੇ
ਕੀਤਾ ਤੇ ਕਿਤੇ ਜਾਣਾ ਕਰਨ ਵਾਲੇ ਇੱਥੇ ਤੈਨੂੰ ਦਵਾ ਤੇ ਉਹ ਵਿਚਾਰਾ ਚੱਲ ਉਹ ਵੀ ਬੰਦਾ
ਆ ਵੀ ਮੈਂ ਤਾਂ ਆਖਿਆ ਨਹੀਂ ਹੁੰਦਾ ਸੀਗਾ,
ਫਿਰ ਐਵੇਂ ਤਾਂ
ਆਪਣਾ ਆਪਦਾ, ਨਾਲੇ ਆਪਾਂ ਕਿਹੜਾ ਕੋਈ ਉਹਲੇ ਗੱਲ ਕੀਤੀ ਹੈ ਯਾਰ, ਜੇ ਕੋਲੇ ਮੂੰਹ ਤੇ ਚੰਗੀ ਹੁੰਦੀ।
ਆਹ ਤਾਂ ਜਮਾ ਹੀ ਸੀਗਾ।
ਕਿਵੇਂ ਕਰਵਾ ਦੇ ਬਾਈ?
ਸਾਢੇ ਬਾਰਾਂ ਦੇ ਲਿਖਾਈ ਆਪਾਂ
ਸਾਢੇ ਬਾਰਾਂ ਦੀ ਯਾਰ ਲਿਖਾਈ ਆਪੋ ਆਪਣੀ
ਇਹ ਕਰਾਉਂਦਾ ਖਿੱਚ ਕਿਉਂ
ਕੁਲਦੀਪ, ਓ ਕੁਲਦੀਪ
ਰੇਖ ਚ ਮੇਲ,
ਲਿਖ ਦੇ।
ਹੈਂ।
ਰੇਖ ਚ ਮੇਲ ਤਾਂ ਬਾਬਾ ਹੀ ਮੇਲ ਦਾ।
ਉਹ ਫਿਰ ਮਾੜਾ ਮੋਟਾ ਕਰਨਾ ਹੀ ਪੈਂਦਾ।
ਓਏ ਆ ਬੱਕਰੇ ਲਿਖੀ,
ਨਾਲੇ ਇਹਨੂੰ ਕਿਹੜਾ ਵਜਨ ਘਟਣ ਲੱਗਿਆ ਇਹਨੇ ਨਾਲ, ਬਹੁਤ ਵਜਨ ਸਾਡੇ ਚ।
ਆ ਬੱਕ ਬੱਕਰੇ ਲਿਖ ਦੇ।
ਇਹ ਐ ਸਾਰੀਆਂ ਨੂੰ ਪੜ ਤੇ
ਵਜਨ ਬਹੁਤ ਹੈ, ਜੇ ਕਿਹੜਾ ਵਜਨ ਘਟਣ ਲੱਗਿਆ ਯਾਰ।
ਦੂਜਿਆਂ ਨੂੰ ਵੀ ਦਵਾਈ ਕਿੰਨੇ ਬੰਦੇ ਉਹ ਆਇਆ ਤੈਨੂੰ ਕਿੰਨੇ ਜਾਨਵਰ ਪਵਾਏ ਅਗਲੇ ਦੀ ਨਾ ਮੰਨਿਆ ਕਰੋ ਬਈ।
ਸੋਨੂ ਨਹੀਂ ਲਏ ਆ।
ਪੈਸੇ ਤਾਂ ਆਹੂ ਵਾਧੂ ਪੈਸੇ
ਹਾਂ, ਪੈਸੇ ਤਾਂ ਬਥੇਰੇ
ਫੋਨ ਤੇ ਮੰਗਾ ਲਾ, ਪੈਸੇ ਤੈਨੂੰ ਮੰਗਾ ਏਦਾਂ
ਵੇਚਣ ਵਾਲਾ ਕੌਣ ਸੀਗਾ?
ਬਾਬਾ ਜੀ ਵੇਚਣ ਵਾਲਾ ਕੀ ਨਾਮ ਆ ਜੀ?
ਤੂੰ ਸਿੰਘ
ਪੱਪੂ ਆ,
ਕਿਹੜਾ ਪਿੰਡ ਆ ਜੀ?
ਉਹ
ਵਧਾਈਆਂ ਹੀ ਆ ਹੋਰ ਕਿਉਂ
ਵਧਾਈਆਂ।
ਆਪਣੇ ਪਿੰਡ ਦਾ ਵਧਾਈਆਂ ਏ।
ਪਿੰਡ ਦੇ ਬੰਦੇ ਨੂੰ ਨਹੀਂ ਪਤਾ ਲੱਗਦਾ।
ਨਹੀਂ, ਇਹਨੇ ਵੇਖਿਆ ਇੰਨਾ ਮਿਲਣ ਦਾ।
ਹੁਣ ਵਿਖਾ ਦੇ ਵੱਡਾ ਕੱਪ।
ਘਰੇ ਜਾਂਦਾ ਰਿਹਾ ਸੀ। ਅੱਛਾ ਅੱਛਾ।
ਠੀਕ ਹੈ ਨਾ।
ਗਿਣ, ਸੋਨੂ ਵੀ ਕਹਿੰਦਾ ਗਿਣ।
ਪੈਸੇ ਤਾਂ ਤੈਨੂੰ ਜੇ ਫਰੋਲਣਾ ਹੋਵੇ ਨਾ ਤਾਂ ਮੈਂ ਰੱਖ ਜਿੰਨੇ ਮਰਜ਼ੀ ਕੱਢੀ ਅੱਗੇ ਥੱਕ ਜੋ ਬੰਦਾ ਕੱਢਣ ਵਾਲਾ, ਕਿਉਂ ਵੀ ਇੰਨੇ ਨੱਪੀ ਨੱਪੀ ਬੈਠਾ ਵਿੱਚ। ਉਹ ਤਾਂ ਗੱਲ ਆ ਵੀ ਇਹਦੇ ਵੇਖਣਾ ਹੋਵੇ ਤਾਂ ਪੈਸੇ ਮੁੱਕਦੇ ਨੇ, ਟਰਾਲੀ ਭਰ ਜਾਂਦੀ। ਉਹ ਯਾਰ ਇਹ ਬੰਦਾ ਵਾ ਆਪਣਾ ਆਪ ਦਾ ਹੀ ਆ।
ਨਹੀਂ ਨਹੀਂ ਸਹੀ ਆ ਬਾਈ ਯਾਰ,
ਨਾਲੇ ਆਪਾਂ ਕਿਹੜਾ ਯਾਰ ਇੱਥੇ ਕੋਈ ਓਲੇ ਵਾਲੀ ਗੱਲ ਰੱਖੀ ਆ ਵੀ ਅਗਲੇ ਦੇ ਸਾਹਮਣੇ ਕੰਮ ਕਰਾਉਣਾ, ਕੋਈ ਉਹੀ ਗੱਲ।
ਕਸਰ ਕੱਢ ਦੇਣੀ ਸੀ ਮਾੜੀ ਮੋਟੀ ਰਹਿੰਦੀ ਸੀ ਤਾਂ ਬੱਕਰੀ ਦੀ। ਹੈ ਹੈਂ
ਉਹਨੂੰ ਯਾਰ ਅੱਠ ਹਜ਼ਾਰ ਲਾਇਆ ਸੀਗਾ, ਉਹ ਆਦਾ ਦਸ ਤੋਂ ਸਾਢੇ ਨੌ ਦੀ ਆਂਦਾ।
ਉਹ ਯਾਰ ਪੰਜ ਸੌ ਨਾਲ ਹਜ਼ਾਰ ਨਾਲ ਨਾ ਤਾਂ ਵੇਚਣ ਨਾਲ ਨੂੰ ਫਰਕ ਪੈਂਦਾ, ਨਾ ਲੈਣ ਨਾਲ ਨੂੰ ਫਰਕ ਪੈਂਦਾ ਹੁੰਦਾ। ਉਹ ਤਾਂ ਐਵੇਂ ਬਸ ਕੜੀ ਵਾਲੀ ਗੱਲ ਹੁੰਦੀ ਹੈ।
ਉਹ ਯਾਰ ਜਿਹੜੇ ਬੰਦੇ ਨੇ ਮੁੱਲ ਲਈ ਹੁੰਦੀ ਆ, ਉਹਨੂੰ ਫਰਕ ਪੈਂਦਾ।
ਜਿਹਨੇ ਵੇਚਣਾ ਉਹਨੂੰ ਵੀ ਹਜ਼ਾਰ ਤਾਂ ਵੀ ਕੋਈ ਨਹੀਂ, ਜਿਹਨੇ ਲੈਣਾ ਤਾਂ ਵੀ ਕੋਈ ਨਹੀਂ।
ਹਾਂ,
ਜਿਹਨੇ ਗਾਂਹ ਪੈਸੇ ਭਰ ਕੇ ਲਿਆਂਦੀ ਆ ਨਾ, ਉਹਨੂੰ ਫਰਕ ਪੈਂਦਾ।
ਪੰਜ ਸੌ ਹੀ।
ਉਹਦਾ ਹਾਂ ਯਾਰ ਉਹਦਾ ਹੋ ਜਾਂਦਾ ਨਾ, ਅਗਲਾ ਤਾਂ ਮੇਰੇ ਪੂਰੇ ਦਾ ਹੋਣਾ ਵਾਲੀ ਗੱਲ ਨਹੀਂ
ਜਿਹਦਾ ਆਪਦਾ ਚਲੋ ਉਹਦਾ ਤਾਂ ਔਖਾ ਸੀ। ਲਿਖਾਈ ਕਿਵੇਂ ਕੀਤੀ ਸੀ ਉਹਦੀ?
ਹਾਂ।
ਤਾਂ।
ਲਿਖਾਈ ਆਪੋ ਆਪਣੀ ਆ।
ਪੰਜ ਸੌ ਦੇ ਕੇ ਆਪ ਹੀ ਭੁੱਲ ਗਿਆ ਦੱਸ।
ਨਹੀਂ ਨਹੀਂ ਯਾਰ ਮੈਂ ਵੀ ਲਿਖਾਈ
ਮੈਂ ਠੱਗੀ ਮਾਰੀ ਜਾਂਦਾ। ਪੰਜ ਸੌ
ਨਹੀਂ ਯਾਰ ਸਾਹਮਣੇ ਕੀ ਹੋ ਗਿਆ, ਗਿਣ ਲਾ ਗਿਣ ਲਾ ਗਿਣ ਲਾ, ਰੱਫਾ
ਪੰਜ ਸੌ ਸਾਈ ਦੇਗਾ, ਉਲਟਾ ਕਹਿੰਦਾ ਸਾਈ ਦੇ।
ਨਹੀਂ ਨਹੀਂ ਮੈਂ ਕਿਹਾ ਸਾਈ ਆਈ ਹੈ
ਮੈਨੂੰ ਫੜਾ ਦੇ ਤੇਰਾ ਉਤਰਾ ਇਹ ਸਾਹਮਣੇ ਗਿਣ ਇੱਧਰ
ਗਿਣ ਲਾ, ਗਿਣ ਲਾ ਬਾਈ
ਯਾਰ ਸੋਨੂੰ ਗਲਤ ਗੱਲ।
ਸੋਨੂੰ ਆਇਆ ਮਾੜਾ ਜਿਹਾ ਸੋਨੂੰ।
ਮਾੜਾ ਜਿਹਾ ਇੱਥੇ ਗਿਣ ਲਾ ਬਾਬਾ।
ਇੱਕ
ਰੱਸੇ ਬੜੇ ਲਈ ਫਿਰਦਾ ਪੱਕੂ ਫੇਰ ਲਿਆ ਨੀ ਬਾਈ ਨੇ।
ਉਦੋਂ ਦੂਰੇ ਦੂਰੇ ਨੂੰ ਬੰਨ ਕੇ ਲਿਆਇਆ ਹੋਊਗਾ ਨਾ।
ਤੇਰਾਂ ਦਾ ਸੌਦਾ।
ਕੌਣ?
ਸਾਢੇ ਬਾਰਾਂ ਦਾ ਲਿਖਾਈ ਆਪੋ ਆਪਣੀ।
ਉਹ ਜਾਂਦੇ ਗਿੱਲ ਦਾ ਪਹਿਲਾਂ ਛੱਡ ਕੇ ਆਇਆ ਨਾ ਮੈਂਬਰਾ।
ਕਹਿ ਰਿਹਾ ਕਹਿੰਦਾ ਤੂੰ ਕਰਾ ਦਿੰਦਾ ਵੀ ਤਾਂ।
ਫੋਨ ਲਾ ਕੇ ਪੁੱਛ ਲੈ ਗੋਰੇ ਨੂੰ।
ਅੰਮੇ ਨਾਲ ਨਾ ਜਾੜੀ ਜਾਓ ਤੇ ਮੂਹਰੇ ਨਾ ਬੈਠੀ ਹੋਵੇ ਗੋਰੇ ਦੇ।
ਉਹ ਚੱਲ ਮੋੜਨ ਦੇ ਐ ਪਤਾ ਲੱਗ ਜੂ ਆਪਾਂ ਨੂੰ ਟੇਢੇ ਹੋਏ ਤਾਂ।
ਉਹ ਬੈਠੀ ਮੈਨੂੰ ਲੱਗਦਾ, ਉਹ ਬੈਠੀ ਬੰਟੀ, ਬੰਟੀ ਦੇ ਮੂਹਰੇ ਬੈਠੀ, ਬੰਟੀ ਦੇ ਮੂਹਰੇ।
ਉਹ ਅੱਗੇ ਬੈਠੀ ਆ, ਉਹ ਬੰਟੀ ਕੋਲੇ ਬੈਠੀ ਜਾਂਦੀ। ਹਾਂ ਠੀਕ ਆ ਠੀਕ ਆ। ਉਹ ਵੇ। ਇਹ ਨਿਗਾਹ ਰੱਖਣੀ ਚਾਹੀਦੀ ਭਰਾਵਾ ਇੱਥੇ ਗੱਲਾਂ ਗੱਲਾਂ 'ਚ।
ਜਾਣਾ ਤਾਂ ਕਿੱਧਰ ਸੀਗਾ?
ਇਹ ਨਿਗਾਹ ਰੱਖਣੀ ਚਾਹੀਦੀ ਯਾਰ।
ਠੀਕ ਆ ਜੀ,
ਲਿਖਾਈ ਦੇ ਦੋ ਬਈ ਦੋਨਾਂ
ਠੀਕ ਹੈ ਜੀ। ਲੈ ਵੀ ਦੋਸਤੋ, ਆਹ ਦੋ ਬੱਕਰਿਆਂ ਦਾ ਸੌਦਾ ਹੋਇਆ, ਸੋਨੂ ਨੂੰ ਦਵਾਏ ਆ ਬਾਬੇ ਤੋਂ।
ਨਹੀਂ ਬਾਪੂ, ਦੋ ਨਾਗ ਆ ਇਹ। ਬੱਕਰੀ ਦੇ ਮਗਰ ਬੱਚਾ ਚੱਲ ਜਾਂਦਾ।